ਕਿਉਂ ਝੂਠਾ ਮਾਨ ਕਰਦੇ ਐ ਮੇਰਾ ਐ ਮੇਰਾ ਕੁਝ ਵੀ ਤੇਰਾ ਨਹੀਂ ਜਦ ਬੰਦਾ ਮਰਦਾ ਜਿਨ੍ਹਾਂ ਵਾਸਤੇ ਇਹਨਾ ਕੁਝ ਕੀਤਾ ਉਹੋ ਹੀ ਕਹਿੰਦੇ ਨੇ ਇਹ ਤੇ ਮਰ ਗਿਆ ਚੰਗਾ ਸੂਟ ਪਾਏ ਐ ਲਾ ਲਵੋ ਜੇਬਾ ਦੇਖ ਲੋ ਕਰਦੀਆਂ ਚਾਬੀਆਂ ਕੋਈ ਬਟੂਆ ਤੇ ਨਹੀਂ ਜੇ ਵਿੱਚ ਹੱਥ ਦੇਖ ਲੋ ਕੋਈ ਸੋਨੇ ਦੀ ਅੰਗੂਠੀ ਤੇ ਨਹੀਂ ਜਿਨ੍ਹਾਂ ਵਾਸਤੇ ਇਹਨਾਂ ਕੁਝ ਕੀਤਾ ਹੈ ਉਹੀ ਕਰੂਨੰਗਾ ਕਰਕੇ ਕੱਢਦੇ ਨੇ ਕਫਨ ਪਾ ਦਿੰਦੇ ਨੇ ਸਮਸ਼ਾਨਗਾਟ ਅੱਗ ਲਾਈ ਜਾਂਦੀ ਅੱਗ ਕਹਿੰਦੀ ਭਾਈ ਆਇਆ ਤੇ ਨੰਗਾ ਸੀ ਕਫਨ ਕਿੱਥੇ ਲੈ ਚੱਲੇ ਐ ਕਫਨ ਵੀ ਸੜ ਜਾਂਦਾ ਹੈ ਸਰੀਰ ਵੀ ਸੜ ਜਾਂਦਾ ਹੈ ਜਾਂਦੀ ਵਰੀ ਤਾਂ ਸਰੀਰ ਵੀ ਸਾਥ ਨਹੀਂ ਦਿੰਦਾ ਤੇ ਸਤਿਗੁਰੂ ਜੀ ਕਹਿੰਦੇ ਹਨ ਤੂੰ ਕਹਿਣਾ ਸਭ ਕੁਝ ਮੇਰਾ ਹੈ ਪਰਦਾਸ ਜਦ ਤੂੰ ਮਰੇਗਾ ਤੇਰੇ ਨਾਲ ਕੋਈ ਮਰੇਗਾ ਤੇਰੀ ਕੋਈ ਤਨ ਦੌਲਤ ਤੇਰੇ ਨਾਲ ਸਾੜੇਗਾ ਨਾ ਕਿਸ ਨੇ ਤੇਰੇ ਨਾਲ ਮਰਨਾ ਹੈ ਨਾ ਕਿਸੇ ਨੇ ਤੇਰੀ ਤਨ ਦੌਲਤ ਤੇਰੇ ਨਾਲ ਸਾੜਨੀ ਹੈ ਫਿਰ ਕੀ ਤੇਰੇ ਝੂਠੇ ਮਾਨ ਕਹਾਂ ਕਰੇ ਜਗ ਸੁਪਨੇ ਜੀ ਜਾਨ ਇਨ ਮੈਂ ਖर्च ਤੇਰਾ ਨਹੀਂ ਨਾਨਕ ਕਹੇ ਉਹ ਬਖਾਨ